ਫਰੈਂਡਸ, ਕਿਵੇਂ ਹੋ? ਠੀਕ ਠਾਕ ਹੋ? ਅੱਜ ਨਾ ਬਹੁਤ ਜਲਦੀ ਜਲਦੀ ਆਪਾਂ ਇੱਕ ਰੈਸਪੀ ਛੋਟੀ ਜਿਹੀ ਬਣਾਉਨੇ ਆ, ਕਿਉਂਕਿ ਕਾਫੀ ਟਾਈਮ ਹੋ ਗਿਆ ਆਪਾਂ ਰੈਸਪੀ ਨਹੀਂ ਕੋਈ ਬਣਾਈ, ਹੈ ਨਾ? ਜਿਵੇਂ ਪਤਾ ਹੈ ਕਿ ਰਿਫਾਇੰਡ ਜਿਹੜਾ ਹੈਗਾ ਸਿਹਤ ਵਾਸਤੇ ਬਹੁਤ ਮਾੜਾ, ਤਾਂ ਸਾਨੂੰ ਰਿਫਾਇੰਡ ਜਿਹੜਾ ਬਿਲਕੁਲ ਯੂਜ਼ ਨਹੀਂ ਕਰਨਾ ਚਾਹੀਦਾ। ਦੇਸੀ ਘਿਓ ਸਬਜ਼ੀ ਆਪਾਂ ਬਣਾਉਣੀ ਆ, ਬਟ ਦੇਸੀ ਘਿਓ ਦਾ ਉਸ ਤੋਂ ਵੀ ਨੁਕਸਾਨ ਆ ਜੇ ਅਸੀਂ ਉਹਨੂੰ ਫਰਾਈ ਕਰਦੇ ਆ। ਦੇਸੀ ਘਿਓ ਨੂੰ ਗਰਮ ਕੀਤਾ, ਉਹਦੇ 'ਚ ਤੜਕਾ ਲਾ ਲਿਆ, ਉਹਨੂੰ ਫਰਾਈ ਕਰ ਲਿਆ, ਤਾਂ ਸਾਨੂੰ ਉਹ ਉਸ ਤੋਂ ਵੀ ਨੁਕਸਾਨਦੇਹ ਆ। ਦੇਸੀ ਘਿਓ ਸਾਡੇ ਵਾਸਤੇ ਕਿਵੇਂ ਫਾਇਦੇਮੰਦ ਆ ਜੇ ਅਸੀਂ ਉਹਨੂੰ ਸਬਜ਼ੀ ਦੇ ਉੱਪਰ ਦੀ ਪਾਉਂਦੇ ਆ। ਤਾਂ ਅੱਜ ਜਿਹੜੀ ਇੱਕ ਚਿਕਨ ਦੀ ਰੈਸਪੀ ਜਿਹੜੀ ਹੈਗੀ ਆ, ਉਹ ਬਿਨਾਂ ਤੜਕਾ ਲਾਏ, ਤੇ ਆਜੋ ਫਿਰ ਆਪਾਂ ਬਣਾਈਏ। ਦੇਖੋ, ਇਹ ਇੱਕ ਕਿਲੋ ਪੂਰਾ ਚਿਕਨ ਹੈਗਾ ਤੇ ਇਹ ਅੱਧਾ ਕਿਲੋ ਪਿਆਜ਼ ਗ੍ਰਾਈਂਡ ਕੀਤਾ ਤੇ ਇਹ ਪੰਜਾਹ ਗ੍ਰਾਮ ਤੋਂ ਥੋੜਾ ਜਿਹਾ ਘੱਟ ਸੀਗਾ ਅਦਰਕ ਬਰੀਕ। ਗੈਸ ਚਲਾ ਲਿਆ, ਚਲਾ ਕੇ ਉੱਪਰ ਆਪਾਂ ਰੱਖੀ ਕੜਾਈ। ਹੁਣ ਇਹਦੇ ਵਿੱਚ ਕੜਾਈ ਦੇ ਵਿੱਚ ਆਪਾਂ ਕੋਈ ਘਿਓ ਨਹੀਂ ਪਾਉਣਾ। ਮੇਰੇ ਕੋਲੇ ਕੋਈ ਦੇਸੀ ਘਿਓ ਨਹੀਂ, ਮੇਰੇ ਕੋਲ ਉਨੀਆਂ ਚੀਜ਼ਾਂ ਹੀ ਆ ਜਿੰਨੀਆਂ ਮੈਂ ਤੁਹਾਨੂੰ ਦਿਖਾਤੀਆਂ। ਹੁਣ ਆਪਾਂ ਇਹਦੇ ਵਿੱਚ ਕੀ ਕਰਾਂਗੇ? ਸਾਰਿਆਂ ਨੂੰ ਪਹਿਲਾਂ ਪਿਆਜ਼ ਪਾਵਾਂਗੇ। ਤੁਸੀਂ ਦੇਖੋ ਇੱਧਰ ਘਿਓ ਦੇ ਵਿੱਚੋਂ ਆਲਰੇਡੀ ਆ ਦੇਖੋ ਕਿੰਨਾ ਪਾਣੀ ਨਿਕਲ ਰਿਹਾ ਆ ਦੇਖੋ। ਤਾਂ ਇਸ ਜਿਹੜਾ ਪਾਣੀ ਦੇ ਨਾਲ ਹੀ ਇਹਨੇ ਪਿਆਜ਼ ਨੇ ਬਣ ਜਾਣਾ। ਤਾਂ ਅਸੀਂ ਇਹਦੇ ਵਿੱਚ ਹੁਣ ਜੀਰਾ ਜਿਹੜਾ ਹੈਗਾ ਉਹ ਅਸੀਂ ਇਹਦੇ ਨਾਲ ਪਾਵਾਂਗੇ, ਕਿਉਂਕਿ ਜੀਰਾ ਜਿਹੜਾ ਹੈਗਾ ਉਹਨੂੰ ਬਣਨ ਵਾਸਤੇ ਥੋੜਾ ਟਾਈਮ ਲੱਗਦਾ ਹੈਗਾ। ਇੱਕ ਆਹ ਵਾਲਾ ਸਪੂਨ ਛੋਟਾ, ਇਹਨੂੰ ਆਪਾਂ ਦੋ ਪਾਵਾਂਗੇ, ਕਿਉਂਕਿ ਜੀਰਾ ਜਿਹੜਾ ਹੈਗਾ ਸਾਡੇ ਹਾਜ਼ਮੇ ਵਾਸਤੇ ਬਹੁਤ ਜ਼ਿਆਦਾ ਵਧੀਆ। ਇਹਨੂੰ ਕਰੋ ਮਿਕਸ। ਹੁਣ ਇਸ ਤੋਂ ਨੈਕਸਟ ਸਟੈਪ ਵੀ ਤੁਹਾਨੂੰ ਦੱਸਦੀ ਹਾਂ ਮੈਂ ਕੀ ਕਰਨਾ। ਦੇਖੋ ਕਿੰਨਾ ਵਧੀਆ ਪਿਆਜ਼ ਬਣ ਗਿਆ, ਵਿੱਚ ਇਹਦੇ ਭੋਰਾ ਵੀ ਘਿਓ ਨਹੀਂ ਹੈਗਾ, ਉਹ ਆਪਣੇ ਪਾਣੀ ਦੇ ਨਾਲ ਹੀ ਪਿਆਜ਼ ਬਣ ਰਿਹਾ। ਜਦੋਂ ਤੁਹਾਨੂੰ ਲੱਗੇ ਵੀ ਹੁਣ ਇਹ ਮਤਲਬ ਲੱਗਣ ਲੱਗਦਾ ਨਾਲ, ਤਾਂ ਫਿਰ ਉਹਦਾ ਤਰੀਕਾ ਵੀ ਤੁਹਾਨੂੰ ਦੱਸਦੀ ਹਾਂ ਵੀ ਹਲੇ ਵੈਸੇ ਇਹ ਲੱਗਣ ਨਹੀਂ ਲੱਗਾ, ਮੈਂ ਤੁਹਾਨੂੰ ਦਿਖਾ ਦਿਆਂ ਵਿੱਚ ਦੀ ਮੈਂ ਤਾਂ ਇੱਕ ਵਾਰੀ। ਦੇਖੋ ਪਾਣੀ ਸਾਰਾ ਸੁੱਕ ਗਿਆ, ਹਲੇ ਥੋੜਾ ਜਿਹਾ ਪਿਆਜ਼ ਆਪਣਾ ਬਣਨ ਵਾਲਾ। ਹੁਣ ਕੀ ਕਰਾਂਗੇ ਆਪਾਂ, ਜਿਹੜਾ ਆਪਾਂ ਅਦਰਕ ਗ੍ਰਾਈਂਡ ਨਹੀਂ ਕੀਤਾ, ਇਹ ਕੱਟ ਕੇ ਰੱਖਿਆ ਹੋਇਆ, ਇਹਨੂੰ ਆਪਾਂ ਅਦਰਕ ਨੂੰ ਵਿੱਚ ਪਾਵਾਂਗੇ। ਤਾਂ ਇਹਦੇ ਨਾਲ ਕੀ ਪਾਵਾਂਗੇ ਆਪਾਂ, ਇਹਨੂੰ ਪਹਿਲਾਂ ਮਿਕਸ ਕਰਾਂਗੇ, ਫਿਰ ਇਹਦੇ ਨਾਲ ਆਪਾਂ ਪਾਵਾਂਗੇ ਥੋੜੀ ਜੀ ਸੌਂਫ। ਆ ਦੇਖੋ ਇੰਨੀ ਕੀ ਸੌਂਫ ਆਪਾਂ ਪਾਉਣੀ ਆ, ਮਲ ਕੇ ਆਪਾਂ ਸੌਂਫ ਪਾਤੀ ਆ।
ਥੋੜ੍ਹੀ ਜਿਹੀ ਵੱਧ ਨਿਕਲ ਆਈ ਸੀ, ਮੈਂ ਡੱਬੇ 'ਚ ਪਾਉਂਦੀ ਸੀ। ਤੇ ਨਾਲ ਹੀ ਆਪਾਂ ਇਹਦੇ ਕੀ ਪਾਵਾਂਗੇ? ਥੋੜ੍ਹੀ ਜਿਹੀ ਅਜਵੈਨ, ਕਿਉਂਕਿ ਚਿਕਨ ਜਿਹੜਾ ਹੁੰਦਾ ਉਹ ਹਵਾਈ ਹੁੰਦਾ। ਇਸ ਤਰ੍ਹਾਂ ਮਲ ਕੇ ਆਪਾਂ ਥੋੜ੍ਹਾ ਸੌਂਫ ਤੇ ਚਿਕਨ ਆ ਅਜਵੈਨ ਪਾ ਦੇਵਾਂਗੇ। ਠੀਕ ਹੈ, ਹੁਣ ਇਹਨੂੰ ਆਪਾਂ ਸੇਕ ਲਵਾਉਣੇ ਆ। ਆ ਤਿੰਨ ਚਾਰ ਆਪਾਂ ਲੌਂਗ ਕੁੱਟ ਕੇ ਪਾਵਾਂਗੇ। ਚੰਗੀ ਤਰ੍ਹਾਂ ਕੁੱਟ ਕੇ ਪਾਉਣੇ ਆ। ਲਓ, ਤਾਂ ਇਹਨੂੰ ਹੁਣ ਆਪਾਂ ਹਿਲਾਵਾਂਗੇ ਤੇ ਆਹ ਦੇਖੋ ਥੋੜ੍ਹਾ ਜਿਹਾ ਨੀਚੇ ਲੱਗਣ ਲੱਗਾ, ਤਾਂ ਇਹ ਵਾਲਾ ਜਿਹੜਾ ਆਪਾਂ ਪਾਣੀ ਆ ਇਹ ਪਾਵਾਂਗੇ। ਤਾਂ ਫਲੇਮ ਆ ਜਿਹੜੀ ਮੇਰੀ ਉਹ ਫੁੱਲ ਕੀਤੀ ਵੀ ਆ, ਮੀਡੀਅਮ ਨਹੀਂ ਕਰੀ ਆ, ਦੇਖ ਲਓ, ਦੇਖ ਸਕਦੇ ਹੋ। ਥੋੜ੍ਹਾ ਫਾਸਟ ਕੰਮ ਕਰਨਾ ਪੈਂਦਾ। ਠੀਕ ਹੈ, ਇਹਨੂੰ ਹੋਰ ਬਣੀ ਜਾਣ ਦੋ ਹਲੇ। ਤਾਂ ਆਹ ਜਿਹੜਾ ਆਪਣਾ ਉਹ ਪਿਆਜ਼ ਵਾਲਾ ਪਾਣੀ ਸੀਗਾ, ਇਹਦੇ ਵਿੱਚੋਂ ਲਾਹ ਕੇ ਆਪਾਂ ਉਹ ਥੋੜ੍ਹਾ ਥੋੜ੍ਹਾ ਪਾ ਕੇ ਇਹਨੂੰ ਆਪਾਂ ਬਿਲਕੁਲ ਪਿਆਜ਼ ਨੂੰ ਦੇਖੋ ਕਿੰਨਾ ਸੋਹਣਾ ਬਣ ਗਿਆ, ਰੰਗ ਵੀ ਛੱਡ ਗਿਆ ਤੇ ਬਣ ਵੀ ਕਿੰਨਾ ਵਧੀਆ ਗਿਆ। ਸਾਰੀਆਂ ਚੀਜ਼ਾਂ ਆਪਣੀਆਂ ਪੱਕ ਰਹੀਆਂ। ਲਓ ਜੀ, ਪਿਆਜ਼ ਆਪਣਾ ਮੈਨੂੰ ਲੱਗਦਾ ਬਣ ਗਿਆ ਤੇ ਹੁਣ ਆਪਾਂ ਵਿੱਚ ਪਾਵਾਂਗੇ ਟਮਾਟਰ। ਇਵੇਂ ਟਮਾਟਰ ਆਪਾਂ ਬਣਾਉਣੇ ਆ ਵਿੱਚ ਇਹਦੇ, ਠੀਕ ਹੈ। ਇਹਦੇ ਨਾਲ ਆਪਾਂ ਆਹ ਲਸਣ ਜਿਹੜਾ ਕੁੱਟ ਕੇ ਰੱਖਿਆ ਹੋਇਆ ਸੀਗਾ, ਦੇਖੋ ਪੇਸਟ ਨਹੀਂ ਹੈਗੀ, ਛਿੱਲ ਕੇ ਬਕਾਇਦਾ ਉਹਨੂੰ ਕੁੱਟ ਲਿਆ ਹੈਗਾ ਤਾਂ ਕਿ ਜਿਹੜੀ ਇਹਦੀ ਫਰੈਗਰੈਂਸ ਆ ਇਹ ਉਹ ਬਣੀ ਰਵੇ ਤੇ ਜਿਹੜੇ ਇਹਦੇ ਵਿੱਚ ਤੱਤ ਹੈਗੇ ਆ ਉਹ ਨਸ਼ਟ ਨਾ ਹੋਣ। ਤਾਂ ਇਵੇਂ ਇਹਨੂੰ ਆਪਾਂ ਹਿਲਾ ਲੈਣਾ। ਤਾਂ ਹਿਲਾ ਕੇ ਹੁਣ ਕੀ ਕਰਾਂਗੇ, ਇਹਨੂੰ ਆਪਾਂ ਇੱਦਾਂ ਉੱਪਰੋਂ ਕਵਰ ਕਰਾਂਗੇ। ਇਹ ਆਪਾਂ ਵਾਹ ਕਿੰਨਾ ਸੋਹਣਾ ਆਪਣਾ ਦੇਖੋ ਗ੍ਰੇਵੀ ਕਿੰਨੀ ਵਧੀਆ ਬਣ ਗਈ। ਲੈ ਪੂਰਾ ਦੇਖੋ ਨਾਲ ਨਹੀਂ ਸੜੀ, ਨਾਲੇ ਕੜਾਹੀ ਕੜਾਹੀ ਹੈ ਜਿਹੜੀ ਇਹ ਨਾਨ ਸਟਿਕ ਵੀ ਨਹੀਂ ਹੈਗੀ, ਸਿੰਪਲ ਹੈ। ਤਾਂ ਹੁਣ ਇਹਦੇ ਵਿੱਚ ਤੁਸੀਂ ਸੋਚਦੇ ਹੋਵੋਗੇ ਹੁਣ ਆਪਾਂ ਨਮਕ ਮਿਰਚ ਪਾਉਣਾ, ਕੁਛ ਨਹੀਂ ਪਾਉਣਾ ਇਹ ਜਿਹਾ। ਆਹ ਦੇਖੋ ਇਹ ਪਾਉਣਾ ਆਪਾਂ ਹੁਣ, ਇਹ ਧੋ ਕੇ ਰੱਖਿਆ ਹੋਇਆ, ਤਾਂ ਇਹਨੂੰ ਹੁਣ ਆਪਾਂ ਇਹਨੂੰ ਸਾਰੇ ਨੂੰ ਇਹਦੇ ਵਿੱਚ ਪਾ ਦੇਵਾਂਗੇ। ਠੀਕ ਹੈ, ਤਾਂ ਇਹਨੂੰ ਆਪਾਂ ਸਾਰੀ ਗ੍ਰੇਵੀ ਦੇ ਵਿੱਚ ਇਸ ਤਰ੍ਹਾਂ ਮਿਕਸ ਕਰਨਾ। ਦੇਖੋ ਮਿਕਸ ਹੋ ਗਿਆ, ਚੰਗੀ ਤਰ੍ਹਾਂ ਮਿਕਸ ਕਰ ਦੇਣਾ ਇਹਨੂੰ ਆਪਾਂ। ਤਾਂ ਪੰਜ ਮਿੰਟ ਹੋ ਗਏ, ਹੁਣ ਆਪਾਂ ਦੇਖੀਏ। ਵਾਹ, ਦੇਖੋ ਕਿੰਨਾ ਪਾਣੀ, ਤੇ ਪਾਣੀ ਆਪਾਂ ਵਿੱਚ ਪਾਇਆ ਹੀ ਨਹੀਂ। ਹੁਣ ਜਿੰਨੀ ਦੇਰ ਤੁਸੀਂ ਇਹਦੀ ਸਬਜ਼ੀ ਦੀ ਜਿਹੜੀ ਅਸਲੀ ਸੀਕਰੇਟ ਹੈਗਾ, ਆਹ ਵਾਲਾ ਪਾਣੀ ਹੀ ਆ ਜਿਹੜਾ ਇਹਦੇ ਵਿੱਚੋਂ ਨਿਕਲਦਾ।
ਇਹਨੇ ਛੱਡਿਆ ਹੋਇਆ ਚਿਕਨ ਨੇ। ਇਹ ਜਦੋਂ ਹੁਣ ਪਾਣੀ ਬਿਲਕੁਲ ਸੁੱਕ ਜਾਊਗਾ ਤਾਂ ਫਿਰ ਉਸ ਤੋਂ ਆਪਾਂ ਅਗਲਾ ਪ੍ਰੋਸੈਸ ਪਾਉਣੇ ਆ। ਤਾਂ ਇਹਨੂੰ ਕਵਰ ਫਿਰ ਕਰੋ, ਪੰਜ ਮਿੰਟ ਵਾਸਤੇ ਫਿਰ ਛੱਡੋ। ਪੰਜਾਂ ਮਿੰਟਾਂ ਬਾਅਦ ਮਿਲਦੇ ਹਾਂ। ਲਓ ਜੀ, ਦੇਖੀਏ ਪੰਜ ਮਿੰਟ ਤੋਂ ਬਾਅਦ ਪਾਣੀ ਬਰਕਰਾਰ, ਪਰ ਹਿਲਾ ਕੇ ਦੇਖ ਲੈਂਦੇ ਆ ਕਿ ਸ਼ਾਇਦ ਉੱਪਰ ਉੱਪਰ ਹੀ ਪਾਣੀ ਆਇਆ ਹੋਵੇ। ਦੇਖੋ, ਸਬਜ਼ੀ ਵੀ ਸਾਰੀ ਬਣ ਗਈ ਆ। ਤਾਂ ਹੁਣ ਆਪਾਂ ਇਹਦੇ ਵਿੱਚ ਕੀ ਪਾਉਣਾ? ਹੁਣ ਇਹਦੇ 'ਚ ਆਪਾਂ ਪਾਵਾਂਗੇ, ਦੇਖੋ, ਲੂਣ ਮਿਰਚ ਮੈਂ ਅੱਗੇ ਵੀ ਕਹਿੰਦੀ ਹੁੰਦੀ ਆ ਕਿ ਆਪਣੇ ਟੇਸਟ ਦੇ ਅਕੋਰਡਿੰਗ ਹੀ ਹੁੰਦਾ, ਕਿਉਂਕਿ ਇਹਦੀ ਮੈਂ ਮੈਜ਼ਰਮੈਂਟ ਕੋਈ ਕਰਕੇ ਨਹੀਂ ਤੁਹਾਨੂੰ ਦਿਖਾਉਂਦੀ ਕਿ ਇੱਕ ਚਮਚਾ ਪਾਓ ਜਾਂ ਦੋ ਚਮਚਾ ਪਾਓ। ਲਾਲ ਮਿਰਚ, ਨਮਕ, ਹਲਦੀ, ਗਰਮ ਮਸਾਲਾ, ਚਿਕਨ ਮਸਾਲਾ ਸੌਰੀ, ਤੇ ਧਨੀਆ ਪਾਊਡਰ। ਆ ਲਓ, ਇਹ ਸਾਰੀਆਂ ਚੀਜ਼ਾਂ ਪਾ ਤੀਆਂ। ਤੇ ਇਹਦੇ ਨਾਲ ਹੁਣ ਮੈਂ ਪਾਉਂਗੀ, ਇਹ ਆਪਣੇ ਕੋਲੇ ਕੁਛ ਕੈਚਅਪ ਸੀਗੇ, ਆਹ ਵਾਲੇ ਤਿੰਨ ਪਾਊਚ ਮੈਂ ਇਹ ਪਾਉਂਗੀ। ਸਿਰਫ ਇੱਕ ਕੀ ਨਹੀਂ ਪਾਇਆ ਆਪਾਂ, ਨਾ ਕੋਈ ਤੇਲ, ਨਾ ਕੋਈ ਰਿਫਾਇੰਡ, ਨਾ ਕੋਈ ਘਿਓ, ਕੁਛ ਵੀ ਨਹੀਂ ਪਾਇਆ ਆਪਾਂ। ਤਾਂ ਇਹਨੂੰ ਆਪਾਂ ਕਰਾਂਗੇ ਮਿਕਸ ਸਾਰੇ ਦੇ ਵਿੱਚ। ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਆਪਾਂ ਦੇਖੋ ਮਿਕਸ ਕਰ ਲਿਆ ਸਾ ਚੰਗੀ ਤਰ੍ਹਾਂ। ਤਾਂ ਇਹਨੂੰ ਕਵਰ ਕਰਨ ਤੋਂ ਪਹਿਲਾਂ ਹੁਣ ਆਪਾਂ ਇਹਦੇ ਚ ਪਾਵਾਂਗੇ ਆਹ ਵਾਲੀ ਇੱਕ ਬਹੁਤ ਵਧੀਆ ਸੀਕ੍ਰੇਟ, ਇਹ ਹੈਗੀ ਆਪਣੇ ਕੋਲੇ ਕਸੂਰੀ ਮੇਥੀ। ਤਾਂ ਇਹਨੂੰ ਇਸ ਤਰ੍ਹਾਂ ਹੱਥ ਨਾਲ ਮਲ ਕੇ ਤਾਂ ਇਹਨੂੰ ਆਪਾਂ ਪਾ ਕੇ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ, ਤਾਂ ਫਿਰ ਇਹਨੂੰ ਆਪਾਂ ਕਵਰ ਕਰ ਦਾਂਗੇ। ਲਓ ਜੀ, ਇਹ 'ਚ ਪਾਣੀ ਨਹੀਂ ਪਾਉਣਾ, ਕੁਝ ਵੀ ਨਹੀਂ ਪਾਉਣਾ ਹਲੇ ਤੱਕ। ਲਓ, ਹੁਣ ਇਹਨੂੰ ਆਪਾਂ ਪੰਜ ਮਿੰਟ ਬਾਅਦ ਦੇਖਦੇ ਹਾਂ। ਤਾਂ ਫਲੇਮ ਕਰਾਂਗੇ ਆਪਾਂ ਨੀਚੇ। ਆ ਦੇਖੋ, ਪਹਿਲਾਂ ਆਪਣੀ ਹਾਈ ਫਲੇਮ ਚੱਲ ਰਹੀ ਆ, ਤਾਂ ਹੁਣ ਕਰਾਂਗੇ ਫਲੇਮ ਆਪਾਂ ਥੋੜੀ ਜੀ, ਆ ਦੇਖੋ, ਡਾਊਨ ਕਰਾਂਗੇ। ਬਸ ਇੰਨੀ ਡਾਊਨ ਦੇ ਉੱਤੇ ਹੁਣ ਇਹਨੂੰ ਆਪਾਂ ਥੋੜੀ ਦੇਰ ਵਾਸਤੇ ਰੱਖਦੇ ਹਾਂ। ਆਪਾਂ ਦੇਖੀਏ ਫਲੇਮ ਆਪਣੀ ਲੋ ਹੀ ਆ, ਤੇ ਵੀ ਆਪਾਂ ਦੇਖੀਏ, ਕਿਉਂਕਿ ਇਹਦੇ ਵਿੱਚ ਆਪਾਂ ਕੁਝ ਪਾਇਆ ਨਹੀਂ ਹੈਗਾ ਸੀ, ਪਾਣੀ, ਮਿਰਚਾਂ, ਨਮਕ ਪਾ ਕੇ ਆਪਾਂ ਇਹਨੂੰ ਕਵਰ ਕਰਤਾ ਸੀ ਤਾਂ ਕਿ ਇਹਦੇ ਉੱਪਰ ਆ ਜਿਹੜੀ ਢੱਕਣ ਤੋਂ, ਆ ਦੇਖੋ ਸਟੀਮ ਹੈਗੀ ਡਿੱਗ ਗਈ। ਤਾਂ ਹੁਣ ਇਹਦੇ ਵਿੱਚ ਆਪਾਂ ਦੇਖੀਏ ਕਿ ਕੀ ਪਾਈਏ। ਲਓ ਦੇਖੋ ਕਿੰਨਾ ਵਧੀਆ ਮਸਾਲਿਆਂ ਨੇ ਵੀ ਆਪਣਾ ਪਾਣੀ ਹੈ ਜਿਹੜਾ ਛੱਡਤਾ, ਤੇ ਇਹੀ ਇਹਦੀ ਰੈਸਪੀ ਆ। ਹੁਣ ਇਹਦੇ 'ਚ ਆਪਾਂ ਥੋੜਾ ਜਿਹਾ, ਕਿਉਂਕਿ ਨਮਕ ਇਹ ਦੇਖੋ ਇੱਧਰ ਇੰਨਾ ਕੁ ਹੀ, ਬਸ ਚਮਚਾ ਕੁ ਪਾਣੀ ਪਾਵਾਂਗੇ। ਆਵਾਜ਼ ਤੁਹਾਨੂੰ ਜ਼ਿਆਦਾ ਪਾਣੀ ਦੀ ਆਈ ਹੋਣੀ ਹੈ, ਨਾ? ਤਾਂ ਇਹਨੂੰ ਆਪਾਂ ਮਿਕਸ ਕਰਕੇ ਤਾਂ ਇਹਨੂੰ ਆਪਾਂ ਫੇਰ ਕਵਰ ਕਰਾਂਗੇ ਚੰਗੀ ਤਰ੍ਹਾਂ ਇਦਾਂ ਮਿਕਸ ਕਰਕੇ, ਤਾਂ ਫੇਰ ਇਹਨੂੰ ਆਪਾਂ ਕਵਰ ਕਰ ਦੇਣਾ।
ਲਓ, ਫਿਰ ਮਿਲਦੇ ਹਾਂ। ਇਹਨੂੰ ਵਿੱਚ ਵਿੱਚ ਦੀ ਤੁਸੀਂ ਚੈੱਕ ਵੀ ਕਰਦੇ ਰਹਿਣਾ ਹੈਗਾ। ਕੀ ਹੁਣ ਕਿਉਂਕਿ ਆਪਾਂ ਜਦੋਂ ਮਿਰਚਾਂ ਪਾ ਦਈਏ ਤਾਂ ਫਲੇਮ ਆਪਣੀ ਲੋ ਹੀ ਆ, ਫਿਰ ਵੀ ਆਪਾਂ ਚੈੱਕ ਕਰਦੇ ਰਹਿਣਾ ਕਿ ਅੰਦਰੋਂ ਕੋਈ ਚੀਜ਼ ਇਹਨੂੰ ਜ਼ਿਆਦਾ ਹੀਟ ਨਾ ਪਵੇ ਤਾਂ ਮਿਰਚਾਂ ਸੜ ਵੀ ਨਾ ਜਾਣ ਤੇ ਕਿਸੇ ਨੂੰ ਪ੍ਰੋਬਲਮ ਵੀ ਨਾ ਆਵੇ। ਦੇਖੋ ਢੱਕਣ ਲਾਇਆ ਆਪਾਂ, ਕਿਆ ਬਾਤ ਹੈ। ਕਲਰ ਦੇਖੋ ਤੁਸੀਂ, ਦੇਖੋ ਕਿੰਨਾ ਪਿਆਰਾ ਕਲਰ ਬਣ ਗਿਆ ਤੇ ਮਸਾਲਿਆਂ ਨੇ ਸਾਰਿਆਂ ਨੇ ਆਪਣਾ ਪਾਣੀ ਸਾਰਾ ਛੱਡਤਾ। ਤੇ ਸਬਜ਼ੀ ਵੀ ਦੇਖੋ ਆਪਣੀ ਚਿਕਨ ਆ ਦੇਖੋ ਗਲ ਗਿਆ ਸਾਰਾ, ਲੈ ਆ ਦੇਖੋ, ਲਓ ਬਣ ਗਿਆ। ਤਾਂ ਹੁਣ ਇਹਦੇ ਵਿੱਚ ਆਪਾਂ ਕੀ ਕਰਨਾ, ਇਹਦੇ 'ਚ ਆਪਾਂ ਆ ਇੱਕ ਮੱਗ ਆ ਜਿਹੜਾ ਛੋਟਾ ਜਿਹਾ ਇਹ ਪਾਣੀ ਪਾਉਂਦੇ ਹਾਂ। ਤਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰਦੇ ਹਾਂ। ਮੱਗ ਮਿਕਸ ਹੋ ਗਿਆ, ਥੋੜਾ ਜਿਹਾ ਹਾਫ ਆਪਾਂ ਹੋਰ ਪਾਉਂਦੇ ਹਾਂ। ਤਾਂ ਘਰ ਦੇ ਵਿੱਚ ਕੋਈ ਸੁੱਕਾ ਖਾਣਾ ਪਸੰਦ ਕਰਦਾ ਹੁੰਦਾ, ਕੋਈ ਥੋੜਾ ਜਿਹਾ ਰਸਮਿਸਾ, ਕੋਈ ਸੂਪ ਵਾਲਾ, ਬਟ ਇਹ ਹੈਗਾ ਅੱਜ ਦਾ ਆਪਣਾ ਚਿਕਨ ਨਾ ਰਾੜਾ ਹੈ ਨਾ ਸੁੱਕਾ, ਇਹ ਹੈਗਾ ਰਸਮਿਸਾ। ਤਾਂ ਇਹ ਆਪਾਂ ਹਾਫ ਜਿਹੜਾ ਮੱਗ ਰੱਖਿਆ ਸੀ ਇਹ ਵੀ ਪਾ ਦਾਂਗੇ। ਤਾਂ ਆਪਾਂ ਦੋ ਮੱਗ ਪਾ ਲਏ ਤਕਰੀਬਨ ਕਿ ਇਹ ਦੋ ਸੌ ਗ੍ਰਾਮ ਦਾ ਮੱਗ ਹੈਗਾ, ਦੋ ਸੌ ਤੋਂ ਘੱਟ ਹੋਊਗਾ, ਤਿੰਨ ਸੌ ਗ੍ਰਾਮ ਜਾਣੀ ਕਿ ਆਪਾਂ ਪਾਣੀ ਵਿੱਚ ਪਾਤਾ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ। ਤਾਂ ਮਿਕਸ ਕਰਕੇ ਹੁਣ ਇਹਨੂੰ ਆਪਾਂ ਕਵਰ ਕਰ ਦੇਣਾ, ਠੀਕ ਹੈ ਜੀ। ਹੁਣ ਜਿਹੜੀ ਫਲੇਮ ਹੈਗੀ ਆਪਣੀ ਕਵਰ ਕਰਨ ਵਾਲੀ, ਹੁਣ ਆਪਾਂ ਜਿਹੜੀ ਫਲੇਮ ਹੈਗੀ ਇਹਨੂੰ ਕਵਰ ਕਰਨ ਤੋਂ ਪਹਿਲਾਂ ਇਹਨੂੰ ਫੁੱਲ ਕਰਾਂਗੇ। ਆ ਦੇਖੋ ਫੁੱਲ ਹੋ ਗਈ, ਫੁੱਲ ਹੋ ਗਈ। ਤਾਂ ਇਹਨੂੰ ਹੁਣ ਆਪਾਂ ਇੱਕ ਇੱਕੋ ਹੀ ਬੋਇਲ ਆਉਣ ਦੇਣਾ ਆਪਾਂ, ਮਤਲਬ ਕਿ ਇੱਕ ਉਬਾਲ ਆਉਣ ਦੇਣਾ ਹੈਗਾ ਬਸ। ਇੱਕ ਵਾਰੀ ਇਹਨੂੰ ਫੇਰ ਹਿਲਾ ਦਿਓ, ਤਾਂ ਉੱਪਰੋਂ ਕਰੋ ਇਹਨੂੰ ਕਵਰ। ਲਓ ਜੀ, ਅਬ ਦੇਖਦੇ ਹਾਂ ਕੀ ਬਣਦਾ। ਲਓ ਪੰਜ ਮਿੰਟ ਹੋ ਗਏ, ਹਾਈ ਫਲੇਮ ਤੇ ਰੱਖਿਆ ਹੋਇਆ। ਹੁਣ ਆਪਾਂ ਦੇਖੀਏ, ਦੇਖੋ ਕਲਰ ਕਿਆ ਬਾਤਾਂ ਬਣ ਗਿਆ। ਤਾਂ ਹੁਣ ਆਪਾਂ ਇਹਨੂੰ ਇੱਕ ਹੋਰ ਇਹਦੇ ਵਿੱਚ ਜਿਹੜੀ ਇੱਕ ਟੌਪ ਸੀਕ੍ਰੇਟ ਹੈਗੀ ਆ, ਤਾਂ ਹੀ ਮੈਂ ਕਹਿੰਦੀ ਹੁੰਦੀ ਆ ਕਿ ਐਂਡ ਤੱਕ ਵੀਡੀਓ ਜਿਹੜੀ ਹੈਗੀ ਆ ਜ਼ਰੂਰ ਦੇਖਿਆ ਕਰੋ, ਵਿੱਚ ਵਿਚਾਲੋਂ ਨਾ ਕੱਟਿਆ ਕਰੋ। ਤੇ ਇਹ ਹੁਣ ਮਸਾਲਿਆਂ ਨੂੰ ਬਾਈਂਡਿੰਗ ਵਾਸਤੇ ਇੱਕ ਚਮਚ ਟੌਪ ਸੀਕ੍ਰੇਟ, ਜਾਣੀ ਕਿ ਇੱਕ ਚਮਚਾ ਗੁੜ ਪਾਵਾਂਗੇ, ਠੀਕ ਹੈ ਜੀ। ਤਾਂ ਇਹਨੂੰ ਹੁਣ ਆਪਾਂ ਮਿਕਸ ਕਰ ਦਾਂਗੇ, ਆਪਣੇ ਆਪ ਹੀ ਹੋ ਜਾਣਾ ਵੈਸੇ ਤਾਂ ਇਹ। ਇੱਕ ਵਾਰੀ ਇਹਨੂੰ ਆਪਾਂ ਹਿਲਾ ਦਾਂਗੇ ਇਦਾਂ ਕਰਕੇ। ਤਾਂ ਇਦਾਂ ਹਿਲਾ ਕੇ ਤਾਂ ਫਿਰ ਇਹਨੂੰ ਆਪਾਂ ਕੀ ਕਰਨਾ ਹੈਗਾ, ਕਵਰ ਕਰ ਦੇਣਾ।
ਲਓ ਜੀ, ਤਾਂ ਹੁਣ ਇਹਨੂੰ ਆਪਾਂ ਪੰਜ ਸੱਤ ਮਿੰਟ ਬਾਅਦ ਹਾਈ ਫਲੇਮ ਤੇ ਹੀ ਚੱਲ ਰਿਹਾ, ਤਾਂ ਫਿਰ ਦੇਖਦੇ ਹਾਂ ਇਹਨੂੰ ਆਪਾਂ। ਜੀ ਦੇਖੀਏ ਹੁਣ ਆਪਾਂ ਫਾਈਨਲ। ਵਾਓ, ਕਿਆ ਬਾਤਾਂ! ਦੇਖੋ ਕਿੰਨਾ ਵਧੀਆ ਕਲਰ ਤੇ ਕਿੰਨਾ ਵਧੀਆ ਸਭ ਕੁਝ ਆਇਆ। ਲੱਗਦਾ ਤੁਹਾਨੂੰ ਕਿ ਇਹਦੇ ਵਿੱਚ ਕਿਸੇ ਚੀਜ਼ ਦੀ ਘਾਟ ਹੈ? ਨਾ ਕੋਈ ਘਿਓ, ਨਾ ਤੇਲ, ਨਾ ਕੁਛ ਵੀ ਦੇਸੀ, ਨਾ ਵਲੈਤੀ, ਕੁਛ ਵੀ ਨਹੀਂ ਪਾਇਆ ਹੈ ਨਾ। ਦੇਖੋ ਤੁਸੀਂ ਕਲਰ ਕਿੰਨਾ ਸੋਹਣਾ ਬਣਿਆ ਵਾ। ਤੇ ਇਸ ਤਰ੍ਹਾਂ ਬਣਾ ਕੇ ਖਾਣਾ ਤੇ ਮੈਨੂੰ ਦੱਸਣਾ, ਕਿਉਂਕਿ ਚਿਕਨ ਵਿੱਚ ਆਲਰੇਡੀ ਹੀ ਹੁੰਦਾ ਮਤਲਬ ਕਿ ਘਿਓ। Thank you so much, all the best. ਮਿਲਦੇ ਹਾਂ ਕਿਸੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ।